ਲੈ ਚੱਲ ਆ ਜਾ ਬਖਤੌਰ।
ਆ ਗਿਆ ਯਾਰ।
ਜਾਨਵਰ ਵਾਲਾ ਬਈ ਸੋਂਗਾ ਵਾਲਾ ਬਈ।
ਇੱਕ ਨੰਬਰ ਦਾ ਡੌਗੀ ਆ।
ਹਾਂ, ਤੂੰ ਐ ਲਾ ਲੈ ਇਹ ਬੜਾ ਨਸਲ ਹੈ ਲੱਭਰੂ।
ਉਹ ਫਿਲਮਾਂ ਚ ਨਹੀਂ ਹੁੰਦਾ ਇਹ ਮਰਦੇ ਟਾਂਗੇ ਵਾਲਾ?
ਤੇਰੀ ਪ- ਹਾਂ, ਤੂੰ ਐ ਲਾ ਲਾ ਬਈ ਇਹ ਤਾਂ ਮੇਰੇ ਤੋਂ ਪੁਲਿਸ ਵਾਲਾ ਥਾਣਾ ਲੈਣ ਆ ਗਿਆ ਸੀ ਕੁੱਤਾ, ਆਪਾਂ ਨਾ ਦਿੱਤਾ ਬਈ, ਨਾ ਨਾ।
ਉਹ ਹਨਾ। ਪੁਲਿਸ ਵਾਲਾ। ਅੱਛਾ।
ਤਿੰਨ ਰੋਟੀਆਂ ਤਾਂ ਦੇਖ ਲੈ ਤੂੰ ਦੁਪਹਿਰੇ ਖਾਂਦਾ, ਅੱਠ ਨੇ ਪੀਂਦਾ ਅੰਡੇ ਇਹ ਸੀ ਹੈਂ।
ਹੁਣ ਮੈਨੂੰ ਖਾਊ ਲੱਗਦਾ ਨਾ। ਹੁਣ ਮੈਨੂੰ ਖਾਊਗਾ।
ਨਾ ਨਾ, ਖਾਂਦਾ ਨਹੀਂ ਹੈ, ਨਾਲ ਜਾਂਦਾ। ਦੇਖ ਜੇ ਬੰਦੇ ਕੋਲੇ ਨਸ਼ਾ ਕੋਈ ਗੈਰ ਬੰਦੇ ਕੋਲੇ ਸੁੰਘ ਕੇ ਦੱਸ ਦਿੰਦਾ ਵੀ ਤੇਰੇ ਕੋਲੇ ਫਲਾਨਾ ਨਸ਼ਾ ਹੈ।
ਹੂੰ। ਇਹਨੇ ਦੱਸੀ ਨੀ ਮੈਨੂੰ ਤਾਂ।
ਤੇਰੇ ਕੋਲੇ ਹੈ ਹੀ ਨਹੀਂ, ਦੱਸੂ ਕੀ। ਆਇਆ ਚੱਲ ਪੁੱਤ ਕਾਲੂ, ਚੱਲ ਮੂਹਰੇ ਚੱਲ ਪੁੱਤ।
ਮੈਂ ਰੱਖਿਆ ਉਹਦੇ ਚ।
ਤੂੰ ਐ ਲਾ ਲੈ ਸਾਡੇ ਅੱਠ ਅੱਠ ਦਸ ਮੁਰਗੇ ਸਾਡੇ ਕੋਲੇ।
ਸਾਰੇ ਖਾ ਗਿਆ।
ਨਾ ਨਾ, ਖਾ ਕਾਹਨੂੰ ਗਿਆ ਬਈ, ਨਿਗਰਾਨੀ ਰੱਖਦਾ ਹੈ।
ਅੱਛਾ।
ਹਾਂ ਨਿਗਰਾਨੀ। ਆਇਆ ਚੱਲ ਬਈ ਪੁੱਤ ਕਾਲੂ। ਤੇ ਪੰ- ਅ- ਇਹ ਤੂੰ ਐ ਲਾ ਲੈ ਕਿਲੋਮੀਟਰ ਤੋਂ ਬੰਦਾ ਪਛਾਣ ਲੈਂਦਾ, ਤਾਂ ਹੀ ਰੱਖਦੇ ਆ ਨਾਲ ਬਈ।
ਹਾਂ, ਤੈਨੂੰ ਕੌਣ ਸੰਭਾਲੂ? ਅੱਛਾ। ਕਿਉਂ ਆਈ ਜਾਂਦਾ? ਉਹ ਤਾਂ ਪਛਾਣੇ ਨਹੀਂ ਗਿਆ ਬੰਦਾ।
ਇਹ ਤਾਂ ਠੰਡ ਠੁੰਡ ਜੀ ਖਾਸੀ ਆ ਨਾ, ਤਾਂ ਕਰਕੇ ਤੂੰ ਐ ਚੱਲ ਪੁੱਤ।
ਹਾਂ। ਦੋ ਦੋ ਤਿੰਨ ਦਿਨ ਹੋ ਗਏ ਮੱਕਾ ਮਕਾਨ ਤੇ ਠੰਡ ਬਹੁਤ ਪੈਂਦੀ ਹੈ ਯਾਰ, ਹਨਾ?
ਬਈ ਪੂੰਝਾ ਜਿਹਾ ਹਿਲਾਉਣ ਲੱਗ ਗਿਆ, ਕਿਤੇ ਚਾਲੂ ਤਾਂ ਨਹੀਂ ਲੱਗਦਾ?
ਹੈ?
ਚਾਲੂ ਤਾਂ ਨਹੀਂ?
ਦੇਖ ਲਾ।
ਤੂੰ ਦੇਖ ਨਾ ਬਈ।
ਮੈਂ ਤਾਂ ਕਦੇ ਦੇਖੀ ਨਹੀਂ ਕਰਿਆ ਯਾਰ।
ਹੈ ਕੰਜਰ ਦਾ ਚੱਕ ਨੀ ਊਂ ਚੌੜ ਕਰਦਾ ਮੈਂ ਤਾਂ।
ਉਹ ਐ ਕਹਿਣਾ ਮੈਂ ਕਿਹਾ ਕਿਸੇ ਪਾਸੇ ਆਪਾਂ ਨੂੰ ਲਾਈਏ ਸ਼ਿਕਾਰੀ ਨੂੰ।
ਨਾ ਨਾ ਨਾ, ਕਾਂ ਨੂੰ ਦੰਦੀ ਵੱਢ ਲੂ ਯਾਰ ਤੂੰ।
ਬ- ਨਿੱਘਾ ਹੀ ਬੜਾ ਯਾਰ ਇਹ ਤਾਂ।
ਹੈ ਪਾਗਲ ਬੰਦਾ, ਦੰਦੀ ਵੱਢ ਲੂ ਯਾਰ, ਹੈ ਫਿਰ ਉਹੀ ਗੱਲ ਤੇਰੀ ਯਾਰ।
ਹਾਏ ਹਾਏ। ਨਹੀਂ ਯਾਰ, ਇਹ ਤਾਂ ਨਿੱਘਾ ਹੀ ਬੜਾ, ਗਰਮੀ ਬੜੀ ਹੈ।
ਆ ਜਾ। ਤੂੰ ਐਂ ਲਾ ਲੈ ਛੋਟਾ ਜਿਹਾ ਸੀ ਬਈ ਪਾਲਿਆ ਮੈਂ, ਬਹਿ ਜਾ ਬਹਿ ਜਾ ਯਾਰ।
ਹੂੰ। ਚੁੰਗਣੀ ਤੇ ਪੜਿਆ ਸੀ।
ਫੜੀ ਸੰਗਲ ਫੜੀ ਯਾਰ,
ਤੇਰੇ ਤੇ ਤਾਂ ਇਹਦਾ ਫੜਨਾ ਨਾ ਛੱਡੋਂ ਯਾਰ ਸਮਾਜ ਕੇ।
ਦੰ- ਦੰਦੀ ਨਾ ਮਾਰ ਲੈ ਦੰਦੀ।
ਸੰਗਲ।
ਆ ਰੇ ਰੇ, ਬਹਿ ਜਾ ਯਾਰ,
ਸੰਗਲ ਸਿਉਣੇ ਵਾਲਾ ਹੈ ਨਾ।
ਬਹਿ ਜਾ, ਦਮ ਪੱਟਿਆ ਜਾ ਭੈਣ ਦਾ ਯਾਰ, ਬਹਿ ਜਾ।
ਤੇਰਾ ਕੁੱਤੇ ਦਾ।
ਕੁੱਤੇ ਦਾ ਵੀ ਪੱਟਿਆ ਗਿਆ ਦੋਨਾਂ ਦੇ।
ਇਹ ਤਾਂ ਫਿਰ ਤਕੜੇ ਸ਼ਿਕਾਰ ਪਕੜੂਗਾ।
ਆ ਖੜ ਜਾ ਮੇਰੇ ਸਾਲਿਆ। ਬਈ ਮੈਂ ਤੈਨੂੰ ਲੱਗਦਾ ਧੁੰਦ ਪੈਣ ਲੱਗ ਗਈ ਕਿ ਧੂੰਆਂ ਖਬਰੀ ਇਹ
ਤਾਈਓ ਲੁਕਦਾ ਇਹ।
ਹੈਂ?
ਤਾਈਓ ਲੁਕਦਾ।
ਤੂੰ ਭੈਣ ਚੋਦ ਦਾ ਦੰਦੀ ਵਢਾ ਲੇਗਾ ਸਾਲਿਆ, ਬੜੇ ਛੱਡ ਯਾਰ ਤੂੰ ਕੁੱਤੇ ਦੀ ਨਸਲ ਗਾਲੇਗਾ ਯਾਰ ਤੂੰ।
ਇਹ ਤਾਂ ਯਾਰ।
ਅਠਾਰਾਂ ਹਜ਼ਾਰ ਰੁਪਿਆ ਲਾਤਾ ਮੈਂ ਉੱਤੇ ਦੇ। ਹੈ ਪਾਗਲ ਬੰਦਾ। ਆ ਖੜ ਜਾ ਮੇਰੇ ਸਾਲਿਆ, ਦੰਦੀ ਮਾਰੂ ਯਾਰ ਇਹ।
ਪੱਪੀ ਲੈ ਦੀ ਇੱਕ ਮਿੱਠੀ ਜੀ।
ਖੜ ਜਾ ਯਾਰ, ਕੁੰਜੀ ਅੜਗੀ ਮੇਰੇ ਸਾਲੇ ਦੀ।
ਕਿਹੜੀ?
ਓਏ ਹਾਂ ਯਾਰ ਸੰਗਲ ਚ
ਮੈਂ ਤਾਂ ਕਥਨ ਵਰਗੀ।
ਹੈ ਉਹ ਬਖਤੌਰ।
ਹੂੰ।
ਇਹ ਤਾਂ ਲਾਲਾ ਤੂੰ ਅੱਜ ਬੰਦਾ ਤਾਂ ਨਹੀਂ ਕੋਈ ਝਾਕਦਾ ਮਗਰ?
ਬੰਦਾ ਨਹੀਂ, ਮੇਰਾ ਜੋਨੀ ਆ ਗਿਆ ਲੱਗਦਾ।
ਨਾ ਨਾ, ਬੰਦਾ ਹੂ, ਅੱਖ ਬੜੀ ਗਹਿਰੀ ਹੈ ਬਈ ਇਹਦੀ।
ਮਾਰਾ ਛੇਤੀ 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 ਮਾਰਾ।
ਨਾ ਨਾ, ਸੀਟੀ ਨੀ।
ਫੜਕ ਦੇਣੇ ਅੱਜ।
ਆ ਜਾ ਚੱਲੀਏ ਫਿਰ ਖੇਤ ਹੈ, ਕਵੇਲਾ ਹੋ ਜੂ।
ਉਹ ਆ ਗਿਆ।
ਆਇਆ ਕਵੇਲਾ ਹੋ ਜੂ ਬਈ, ਲ- ਖੇਤ ਚੱਲੀਏ ਹੈ।
ਹੂੰ।
ਆ ਜਾ ਪੁੱਤ।
ਮੇਰੇ ਸੜਕ ਦੇ ਰੱਖ ਤਾਂ ਢੂਹੀ ਜੀ ਤੇ ਦਰਦ ਜਾਂ ਉੱਠ ਖੜਦਾ ਕਈ ਵਾਰ।
ਹੂੰ।
ਜੇ ਤਾਂ ਮਤਲਬ ਖਾਧੀ ਹੋਵੇ ਚਮਚਾ ਫੇਰ ਤਾਂ ਨਹੀਂ ਹੁੰਦਾ ਦੇਖ।
ਹਾਂ।
ਜਦੋਂ ਨਾ ਮਿਲੇ ਫੇਰ ਹੋ ਜਾਂਦਾ।
ਆਈ ਜੇ ਕਿਵੇਂ ਹੈ ਕਰਦਾ ਪਿੱਛੋਂ ਯਾਰ। ਹੈ ਮਕੰਦ,
ਨਾ ਨਾ, ਇਹ ਤਾਂ ਸੁਭਾਅ ਹੀ ਵਾਲਾ ਇਹਦਾ ਬਈ।
ਇਹ ਮੈਨੂੰ ਐ ਕਹਿੰਦਾ ਅੱਗੇ ਅੱਗੇ ਤੁਰਿਆ।
ਹਾਂ, ਆ ਜਾ, ਚੱਲ ਪੁੱਤ ਕਾਲੂ ਸਿੱਧਾ ਚੱਲ, ਆ ਜਾ, ਆ ਜਾ ਨਾ ਜਰ ਡਰੀ ਜਾਣਾ ਹੈ ਫਿਰ ਪਾਗਲ ਬੰਦਾ।
ਆਈ ਜਾਂਦਾ ਯਾਰ।
ਆ ਮੁੰਡਾ ਕਿਹੜਾ ਬੈਠਾ ਹੋਇਆ?
ਹੈ?
ਆ ਮੁੰਡਾ ਬੈਠਾ ਯਾਰ,
ਮੁੰਡਾ ਹੈ ਜੈਪੁਰ ਵਾਲਿਆਂ ਦਾ, ਨੇਪਾਲੀ ਜਾ।
ਇਹ ਆਪਣਾ ਹੀ ਆ, ਆਪਣਾ ਹੀ ਆ।
ਇਹ ਤਾਂ ਅਰਸ਼ੂ ਆ, ਅਰਸ਼ੂ।
ਹੈਂ, ਆ ਜਾ ਫਿਰ, ਕੋਈ ਡਰ ਆ, ਆਪਦੇ ਘਰ ਹੈ।
ਹੂੰ।
ਐ ਹੁਣ ਭਲਾ ਕੋਈ ਆਪਾਂ ਲਟੇਰੇ ਤਾਂ ਨਹੀਂ ਹੈ?
ਨੇਰੇ ਦਾ ਮੌਸਮ ਆ, ਧੁੰਦ ਬੜ ਲੱਗੀ।
ਹਾਂ, ਕਿਵੇਂ ਸ਼ੇਰਾ?
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ। ਪਰੇ ਹੋ ਜਾ, ਡੰਡੀ ਨਾ ਵੱਜ ਲੈ।
ਦੰਦੀ ਮਾਰਦਾ, ਇੱਧਰ ਕਿੱਧਰ ਚੱਲੇ ਹੋ ਤੁਸੀਂ?
ਨਾ ਨਾ, ਖੇਤ ਜਾਂਦੇ ਸ਼ੇਰਾ।
ਮੈਂ ਖੇਤ ਜਾਂਦੇ ਸੀ।
ਹਾਂ, ਖੇਤ ਜਾਂਦੇ ਸੀ ਯਾਰ ਰਸਤਾ।
ਚੰਗਾ ਜਾਓ ਫਿਰ, ਜਾਓ,
ਹੈਂ,
ਤੂੰ ਕਿਵੇਂ
ਮੈਂ ਵੀ ਨਾਲ ਆਵਾਂ ਤੁਹਾਡੇ?
ਤੂੰ ਇੱਥੇ ਕਿ ਮੁਰਗੀ ਭਾਲਦਾ ਕੋਈ ਕੁੜਕੀ ਕੜਕੀ ਅੱਖ ਦੱਬਣ ਨੂੰ?
ਨਾ ਨਾ, ਮੈਂ ਵੀ ਨਾਲ ਜਾਊਂ ਤੁਹਾਡੇ, ਆਇਓ ਆਇਓ।
ਹਾਂ, ਨਾਲ ਤਾਂ ਕੀ ਥਣ ਫੜੇਗਾ ਹੈ।
ਨਾ ਯਾਰ, ਅਸੀਂ ਨੀ ਨਾਲ ਲੈ ਕੇ ਜਾਂਦੇ।
ਲੈ ਬਾਪੂ ਗਾਲ ਕੱਢੀ ਜਾਂਦਾ,
ਘਰੇ ਚੱਲ ਜਾ, ਤੂੰ ਹੈ ਪਾਗਲ ਬੰਦਾ।
ਮੈਂ ਤਾਂ ਨਾਲ ਹੀ ਜਾਊਂ।
ਨਾਲ ਨਹੀਂ, ਘਰੇ ਵਗ ਗਿਆ ਸ਼ੇਰਾ। ਦੇਖ ਸਾਡਾ ਕੀ ਪਤਾ ਰਾਤ ਨੂੰ ਕਿੰਨਾ ਟਾਈਮ ਲੱਗ ਜੇ, ਰਾਤ ਹੋ ਬਤਾ।
ਸਾਡੇ ਕੋਲ ਸ਼ਿਕਾਰੀ ਗੱਲ ਸੁਣੀ ਜਾਂਦਾ ਕੰਨ ਨਾਲ।
ਹਾਂ, ਘਰੇ ਵਗ ਗਿਆ ਸ਼ੇਰਾ ਤੂੰ।
ਘਰੇ ਚੰਗਾ।
ਹਾਂ, ਘਰੇ ਬਾਈ।
ਤੇ ਧੁੰਦ ਚ ਕਿੱਧਰ, ਇੱਧਰ ਧੁੰਦ ਚ ਕਿੱਧਰ ਜਾਂਦੇ ਹੋ
ਪੁੱਤ ਦੇਖ ਰਾਤ ਘਰੋਂ ਭਾਲਣਗੇ ਮੁੜ ਕੇ ਐਵੇਂ ਹਨਾ, ਸਾਡੇ ਤੇ ਦਾਵਾ ਹੋ ਜੂ ਜੇ
ਤੁਸੀਂ? ਤੁਸੀਂ ਕਿੱਧਰ ਜਾਂਦੇ ਹੋ ਪਹਿਲਾਂ ਐ ਤਾਂ ਦੱਸੋ।
ਹੂੰ
ਗਵਾੜ ਜਾ ਕੱਲ ਨੂੰ ਕੋਈ ਹੈ।
ਤੁਸੀਂ ਖੇਤ ਜਾਂਦੇ ਹੋ?
ਹਾਂ, ਖੇਤ ਸ਼ੇਰਾ।
ਅੱਛਾ, ਪਾਣੀ ਦੇਖਣ ਜਾਂਦੇ ਹੋ ਨਾ।
ਪਾਣੀ ਲਾ ਲਾ ਤੂੰ, ਕੋਈ ਮੁਰਗੀ ਲਾ ਲਾ ਕਿ ਨਹੀਂ।
ਹੂੰ ਉਹ ਮਾਤਾ ਟੈਲੀਫੋਨ ਟੈਲੀਫੋਨ ਕਰਿਆ।
ਕਹਾਂ ਕਰਿਆ ਟੈਲੀਫੋਨ ਕੇ ਨਾ? ਕੀ ਕਹਿੰਦੀ ਸੀ?
ਟ੍ਰਿਪਲ ਜ਼ੀਰੋ ਵਨ।
ਕੀ ਕਹਿੰਦੀ? ਆਯੂ ਕਹਿੰਦੀ ਆਊਂ ਕਿ ਨਾ?
ਮਿੰਟ ਆਇਆ। ਆਊ।
ਫਿਰ ਤਾਂ ਠੀਕ ਹੈ, ਚੱਲ ਆ ਜਾ ਜਾ। ਵਗ ਗਿਆ ਹਨਾ।
ਭਾਗ ਗਿਆ।
ਚੱਲ ਯਾਰ, ਕਿਤੇ ਕੰਜਰ ਦਾ ਮਗਰ ਹੀ ਨਾ ਚੜੇ।
ਹੂੰ।
ਜਵਾਕ ਜਿਹਾ ਹੁੰਦਾ ਲੁੱਚੀ ਇਹੋ ਹੀ ਆ, ਕਾਣੀ ਅੱਖ ਨਾਲ ਦੇਖਦਾ।
ਹੋਰ। ਹੂੰ, ਟੇਢਾ ਹੋ ਪੂਰੀ ਨਾ।
ਹਾਂ, ਆ ਜਾ। ਹਾਂ, ਇਹ ਤਾਂ ਧੁੰਦ ਤਾਂ ਕੀ ਆ, ਦੂਜੋਂ ਹੈ ਚੋਰੀ ਚੱਪੇ ਜਿਹੜਾ ਦੌਰ ਚੱਲੂ ਅੱਜ ਕੱਲ੍ਹ ਚੱਲਦਾ ਹੁੰਦਾ।
ਨਹੀਂ ਤੂੰ ਕੁੱਤਾ ਰੱਖਦਾ ਨਾ, ਡੌਗੀ ਤਕੜਾ ਤੇਰਾ।
ਤਾਂ ਹੀ ਕੁੱਤਾ ਬਈ। ਹਾਂ, ਦੂਜਾ ਇੱਕਦਮ ਕੋਈ ਬੰਦਾ ਆਉਂਦਾ ਮੂਹਰੋਂ ਵਾਰ ਕਰਦਾ, ਇਹਨੇ ਲਸ਼ਕਾਰ ਦੇਣੀ ਆਪਾਂ ਨੂੰ ਮਤਲਬ।
ਕਿਹੜੇ ਫਾਰਮ ਚ ਲਿਆਂਦਾ ਇਹ?
ਇਹ ਭੌਂਕੂਗਾ, ਆਪਾਂ ਨੂੰ ਪਤਾ ਲੱਗ ਜੂ, ਆਪਾਂ ਚੁਕੰਨੇ ਹੋ ਚੱਲਾਂਗੇ।
ਆਪਾਂ ਹੀ ਭੌਂਕ ਪਾਂਗੇ।
ਆਹ ਆਪਾਂ ਤਾਂ ਕੀ ਲੋੜਾ ਭੌਂਕਾਂਗੇ ਕੰਜਰ ਜਿਹਾ।
ਹੂੰ।
ਆ ਜਾ, ਚੱਲ।
ਸੰਗਰੀ ਝੋਟੇ ਵਾਲਾ ਪਾ ਰੱਖਿਆ।
ਇਹ ਮੂਹਰਾ ਮੈਨੂੰ ਲੱਗਦਾ ਆਪਣੇ ਤੇ ਸ਼ੱਕ ਕਰਦਾ ਯਾਰ।
ਮੈਨੂੰ ਲੱਗਦਾ ਤੇਰੇ ਕੋਲ ਕੁਛ ਹੈਗਾ ਅਸਲਾ। ਮੈਨੂੰ ਤਾਂ ਭੁੱਖਾ ਮਰੀ ਜਾਂਦਾ।
ਕਾਲੂ ਓਏ, ਪਰੇ ਨੂੰ ਮੂੰਹ ਕਰ ਕੰਜਰਾ, ਪਾਗਲ ਬੰਦਾ ਜਿਹਾ। ਪਰੇ ਨੂੰ ਮੂੰਹ ਕਰ।
ਮੈਂ ਕਿਹਾ ਤੇਰੇ ਤੇ ਸ਼ੱਕ ਕਰਦਾ ਯਾਰ।
ਮੈਨੂੰ ਕਹੇ ਚੈੱਕ ਕਰ ਲਾ।
ਲੈ ਚੈੱਕ ਕੀ ਕਰੂਗਾ, ਇੱਧਰ ਹੋ ਕੋਈ ਬੰਦਾ। ਚੱਲ ਚੱਲ ਚੱਲ, ਆ ਜਾ ਆ ਜਾ, ਆ ਜਾ।
ਉਹ ਬੈਠਾ।
ਐਂ ਕਰੋ ਫਿਰ ਤਾਂ ਕਿਹੜੇ ਚੱਲਾਂਗੇ, ਮੈਂ ਖਾਣਾ ਨਾ ਹੋਵੇ ਕੀ ਪਾਇਆ ਚੱਲ ਜਾਂਦੇ ਹੈਂ।
ਹਾਂ, ਸਹੀ ਆ।
ਕਿੱਥਾ ਕਰੀ ਜਾਂਦੇ ਇਹਨਾਂ ਨੇ?
ਹੋਰ ਤੜਕੇ ਨੂੰ ਘਰੇ ਜਾ ਕਰਾਂ ਖੇਤ ਸੀਗੇ, ਇਸ ਤਾਂ
ਸਾਰੀ ਰਾਤ ਹੀ ਗਏ।
ਖੇਤ ਪਏ ਸੀ।
ਲਾਈਟ ਲਾਈਟ ਹੀ ਨਹੀਂ ਆਈ ਅੱਖਾਂ।
ਕੋਈ ਨਹੀਂ ਹੈਗਾ ਘਰੇ।
ਹਾਂ, ਲਾਈਟ ਨਹੀਂ ਆਈ।
ਹਾਂ,
ਆਪਣੀ ਲਾਈਟ ਖਤਮ ਹੋ ਗਈ ਨਾ।
ਕਣਕ ਜੀ ਰਮਾਉਣ ਵਾਲੀ ਹੋਈ ਆ ਯਾਰ ਮੇਰੀ ਤਾਂ।
ਹੂੰ।
ਹੋਰ ਤੂੰ ਭਲਾ ਲਾਏਂਗਾ ਕਿ ਹਜੇ ਚਾਰ ਦਿਨ ਖੜੇਗਾ ਪਾਣੀ? ਉਹ ਪਹਿਲੇ ਵਾਲਾ ਕਿੱਲਾ ਤੇਰਾ ਵੀ ਲਾਉਣ ਵਾਲਾ ਹੋ ਗਿਆ
ਉਹ ਤਾਂ ਬੱਤਨ ਨਹੀਂ ਆਇਆ ਜੀ।
ਹੈਂ।
ਬੱਤ ਨਹੀਂ ਆਇਆ।
ਕਣਕ ਨੂੰ ਪਾਣੀ ਕੰਜਰਾ, ਮੇਰਾ ਤਾਂ ਥੱਲੜਾ ਹੋ ਗਿਆ ਆਪਣੇ ਪਿੰਡ ਦੇ ਨਾਲ ਲਾਗੂ ਵਾਲਾ ਕਿੱਲਾ ਪਾਣੀ ਲਾਉਣ ਵਾਲਾ।
ਬਣਾਉਣੇ।
ਹਾਂ ਯਾਰ, ਗੰਢ ਜੀ ਪੈ ਗਈ।
ਉਹ ਤਾਂ ਟੋਬ ਟੋਬੇ ਦੀ ਛਿੱਕ ਬਹੁਤ ਚੜਦੀ ਆ।
ਚੱਲ ਚੱਲ ਚੱਲ, ਆ ਜਾ। ਹਾਂ, ਇੱਕ ਤਾਂ ਟੱਟੀ ਟੁੱਟੀ ਵਾਲੇ ਤੜਕੇ ਆਉ ਨਾ ਖੇਤ, ਉਹਦੀ ਪੈ ਜਾਂਦਾ ਮਗਰ ਦਾਹ ਨਹੀਂ ਦਿੰਦਾ ਕਿਸੇ ਨੂੰ।
ਅੱਛਾ, ਬਾਈ ਨਹੀਂ ਜਾਂਦਾ ਠੀਕ ਹੈ ਕਿਤੇ।
ਨਾ ਨਾ, ਹਾਂ ਨੌੜੇ ਚੱਲ ਹੈ।
ਹਾਂ, ਆਪਾਂ ਕਹਿੰਦੇ ਪਾਣੀ ਲਾਈ ਗਏ ਸਾਰੀ ਰਾਤ ਨਾ।
ਹੋ ਗਿਆ। ਹਾਂ, ਨਹੀਂ ਕਵਾਂਗੇ ਫਿਰ ਘਰੇ ਉਹ ਤਾਂ ਕਹਿ।
ਹਾਂ, ਚਾਦਰੇ ਚੂਦਰੇ ਲਪੇਟ ਕੇ ਵਗ ਜਾਂਗੇ।
ਨਾ ਨਾ, ਤੜਕੇ ਲੇਟ ਨਹੀਂ ਮਿੱਟੀ ਜੇ।
ਹਾਂ।
ਐ ਐ ਮੋੜ ਲੈ।
ਆ ਵੱਡੀ ਮੋਟਰ ਤੇ ਆ ਜਾ।
ਆਇਆ ਕਾਲੂ ਪੁੱਤ, ਘਰੇ ਆਇਆ। ਬੜਾ ਅਸਲ ਰੱਖਿਆ ਹੈ, ਡਰਦਾ ਯਾਰ।
ਆ ਲਓ, ਆਪਣਾ ਪਤਾ ਹੀ ਆ।
ਖੁੱਲਿਆ ਪਿਆ ਗੇਟ ਵੀ। ਚੱਲ
ਹਾਂ, ਇੱਥੇ।
ਚੱਲ ਚੱਲ, ਆ ਜਾ ਯਾਰ, ਹੈ ਫਿਰ। ਚੱਲ ਕਾਲੂ,
ਆ ਜਾ, ਆ ਜਾ, ਆ ਜਾ।
ਚੁੱਪ ਚੁੱਪ ਕਰ ਜਾ ਮੇਰਾ।
ਬਾਹਰ ਲਾ ਲਿਆ ਮੈਂ ਯਾਰ ਹਨਾ।
ਮੈਨੂੰ ਕਹਿੰਦੇ ਖੇਤ ਜਾਣਾ ਹੈ।
ਬਾਹਰ ਬਾਹਰ ਭੇੜਦੇ ਹੋ ਜਵਾਕ ਜਾਂ ਨਾ ਆ ਜਾ ਮਗਰ ਯਾਰ।
ਹੋਰ ਕੋਈ ਕਿਤੇ ਆ ਜੇ ਕੋਈ ਹੈ ਨਾ, ਕੋਈ ਸਵਾਲ ਨਹੀਂ ਸਾਰਾ ਗੁੰਡਾ ਆ ਜੇ ਇੱਥੇ।
ਕੁੰਡ ਕੁੰਡਾ ਲਾ ਦੇ ਬਈ, ਆ ਜਾ ਨਾ ਯਾਰ।
ਗੁੰਡਾ ਕਹਿੰਦੇ ਨੇ ਜੀ।
ਹੈ ਨਹੀਂ ਕੋਈ
ਕੋਈ ਨਹੀਂ ਆ, ਆਪਾਂ ਬਾਹਰ ਬਾਹਰ ਮੈਂ ਲਾਤਾ।
ਯਾਰ, ਸੱਬਲ ਲਾ ਦਿੰਦਾ ਯਾਰ। ਤੁਮ ਇੱਥੇ ਬੰਨ ਨਾ ਦਿਆਂ ਬਈ।
ਬੰਦ ਰੇੜੇ ਨਾ ਬੰਦ ਦੇ।
ਪੂਰੀ ਕੋਲੀ ਹੈ ਨਾ।
ਮੈਨੂੰ ਕਹਿੰਦੇ ਖੇਤ ਜਾਣਾ ਹੈ, ਇਹ ਤਾਂ ਘਰੇ।
ਕੋਈ ਕੋਈ ਦੋ ਚਾਰ ਆਇਆ ਫਟ ਬਣਾਏ।
ਕਾਲੂ ਅੱਛਾ ਯਾਰ, ਗੱਠ ਦੇ ਦੀ ਹੈ।
ਮੋਤੀ।
ਕਾਲੂ ਆ ਨਾ ਉਹ ਯਾਰ।
ਕੋਲੂਗਾ।
ਹੂੰ।
ਕਾਲੂ ਠੀਕ ਆ।
ਹਟ ਜਾ ਮੇਰੇ ਸਾਲਿਆ, ਦੰਦੀ ਨਾ ਮਾਰ ਦੇ ਕਹਿਣਾ। ਮੈਂ ਜਰਾ ਕੋਲੇ ਪੈਣਾ ਪੁੰਦੇ ਯਾਰ।
ਮੈਂ ਨਾ ਪੈ ਜਾਣਾ।
ਆਹ ਬਹਿ ਜਾ ਯਾਰ, ਉਰੇ ਬਹਿ ਜਾ। ਇੰਨ ਪੈ ਜੂ ਜਦ ਨੀਂਦ ਆਈ ਫੇਰ ਚੱਲਾਂਗੇ ਬਾਹਰ। ਆਵਾਜ਼ ਆ ਕਿਨੇ ਖੋਲਤਾ ਜਾਣੀ ਹੈ। ਕਿਹੜਾ ਓਏ?
ਹਾਂ ਓਏ।
ਬਹਿ ਜਾ ਬਈ, ਕੁੱਤੇ ਦੇ ਲਾਗੇ ਨਾ ਜਾ, ਬੜਾ ਦੰਦੀ ਮਾਰ ਲੂ ਯਾਰ। ਹੈ ਕਿਹੜਾ?
ਹਾਂ।
ਉਹ ਬਖਤੌਰ ਓਏ ਆ ਜਾ ਯਾਰ, ਮੈਂ ਭੁਲੇਖਾ ਪੈ ਗਿਆ ਹੋਊਗਾ।
ਆਪੇ ਤਾਂ ਪੈ ਮੈਂ ਤਾਂ ਕੋਈ ਪਿੱਛੇ ਆਪਣੇ ਯਾਰ ਚਾਰ ਬੰਦੇ।
ਪਿੱਛੇ ਨਾ ਕਿਤੇ ਇਸ ਵੇਲੇ ਕੀ ਨਾ ਉਰਿਆ ਆ ਲਾਏਗਾ ਬਈ ਪੂਰੇ ਪੀ। ਹਾਂ,
ਬਾਅਦ ਵਿੱਚ ਚੱਲੀ।
ਲਾ ਜਾ ਹੁਣ ਸੰਗ ਕਾਹਦੀ ਐ
ਕੋਈ ਨਾ, ਕੋਈ ਨਾ, ਮੈਂ ਸੋਨੂੰ ਦੇਖੀ ਨਾ।
ਗਾਂ ਨੱਟ ਪਾਈ ਕਿਤੇ ਮੁੜ ਕੇ ਛਿੱਕੀਆਂ ਲੱਗ ਜਾਣ।
ਕੋਈ ਨਾ।
ਬਹਿ ਜਾ।
ਹਾਂ।
ਇੱਧਰ ਬੈਠਣਾ ਯਾਰ।
ਉਹ ਯਾਰ, ਮੈਨੂੰ ਨਾ ਬੜਾ ਮੋਹ ਆਉਂਦਾ ਇਹ ਮੋਹ
ਮੇਰਾ ਸਾਡਾ ਕੁੱਤਾ ਗਾਲੇਗਾ ਤੂੰ ਭੈਣ ਚੋਦਾ, ਨੇੜੇ ਨੇੜੇ ਜੋ ਹੋਈ ਜਾਨਾ।
ਬੜਾ ਅੱਛਾ ਲੱਗਦਾ ਯਾਰ।
ਮੈਨੂੰ ਲੱਗਦਾ ਪੈ ਪਾ ਕੇ ਜਾਣਾ ਪਊ ਆਪਾਂ ਨੂੰ, ਤਾਂ ਨਹੀਂ ਜਾ ਸਕਦੇ ਆਪਾਂ।
ਹੂੰ।
ਪਾ ਕੇ ਮਤਲਬ ਇਹਨੂੰ ਸਮਿਆ ਕੇ ਫੇਰ ਜਾਣ ਦਊ ਆਪਾਂ ਨੂੰ ਗਾਹਾਂ।
ਹੂੰ। ਹਾਂ, ਇਹ ਤਾਂ ਮੋਹ ਮੈਨੂੰ ਮੈਨੂੰ ਮੈਂ
ਤੂੰ ਯਾਰ ਇਹਨੂੰ ਸਤਾ ਨਾ ਬੜਾ, ਉਰੇ ਆ।
ਮੈਨੂੰ ਤਾਂ
ਓਏ ਇੱਧਰ ਆ ਜਾ ਖਸਮਾ, ਇੱਧਰ ਆ ਜਾ। ਉਰੇ ਹੋ ਜਾ, ਇਹਨੂੰ ਪੈ ਜਾਣ ਦੇ। ਭੈਣ ਦਾ ਯਾਰ ਦੰਦੀ ਨਾ ਵੱਢ ਲੈ ਯਾਰ। ਹੈ ਪਾਗਲ ਬੱਚਾ ਯਾਰ, ਮੂੰਹ ਨਾਲ ਮੂੰਹ ਤੋਂ ਲਾਉਣਾ ਜਾਣਿਆ।
ਬੰਦਾ ਆ ਗਿਆ ਲੱਗਦਾ ਕੋਈ ਵਿੱਚ।
ਹੈਂ?
ਬੰਦਾ ਆ ਗਿਆ ਆਪਣੇ ਨਾਲ।
ਨਾ ਯਾਰ, ਕੁੱਤਾ ਭੌਂਕਦਾ ਲਾਜ਼ਮੀ ਬਾਈ।
ਹੂੰ।
ਕੁੱਤਾ ਭੌਂਕਦਾ ਜਾਂ ਬੰਦਾ ਹੁੰਦਾ ਕੋਈ?
ਇਹ ਦਵਾਈ ਦੇ ਦੀ ਮੈਂ ਲਗਾਉਣੇ।
ਨਾ ਯਾਰ, ਗੱਲ ਪੱਕੀ ਆ, ਉਹ ਤੜਕੇ ਦਾ ਤੂੰ ਨਾ ਕਿਆ ਹੈ।
ਲੈ, ਬੋਲਦਾ ਤਾਂ ਮੇਰੇ ਕੋਲ ਨਹੀਂ ਗਿਆ।
ਕਿਤੇ ਰੁਮਾਲ ਤਾਂ ਨਹੀਂ ਸੰਘਿਆਤਾ ਕਿਸੇ ਨੇ?
ਮੈਂ ਤਾਂ ਲਾਇਆ ਹੀ ਸਾਰਾ ਕੁਛ ਪੱਲੀ ਘਰ ਨਹੀਂ।
ਹੈਂ?
ਪੱਲੀ।
ਨਾ ਨਾ, ਬੰਦਾ ਹੈ।
ਹਲਕਾ ਹੁੰਦਾ ਬਈ। ਹੂੰ।
ਉਂਝਾ ਹਿਲਾਉਣ ਲੱਗ ਗਿਆ ਵੱਧ।
ਹੂੰ।
ਉਂਝੇ ਤੋਂ ਜੱਜਮੈਂਟ ਕਰਨਾ ਬਈ। ਹੈ ਬਖਤੌਰ ਓਏ, ਮੰਨ ਲਓ ਦਾ ਕੰਜਰ ਦਾ ਕਿਹੜਾ ਕੁੱਤਾ, ਕਿਸੇ ਦਾ ਬੱਕਰਾ ਖੋਲ ਲਿਆ ਇਹ ਆਪਾਂ।
ਹੈ।
ਬੱਕਰਾ ਲੱਗਦਾ ਯਾਰ।
ਹਲੋ ਦੇਖ।
ਬੱਕਰਾ ਹੀ ਆ ਬਈ।
ਤੁਹਾਨੂੰ ਪੈਣ ਲੱਗ ਹੀ ਲੱਗਦਾ ਨਾ।
ਪਥੋੜਾ ਹਿਲਾਉਂਦਾ ਹੈ ਪੂਛ ਪਥੋੜਾ।
ਆਹ ਕੀ ਆ ਓਏ?
ਥੋੜਾ ਤਾਂ ਨਹੀਂ ਹੈ। ਹੈਂ, ਹੈਗਾ ਕੁੱਤਾ ਹੀ ਹੈ ਉਹ।
ਉੱਧਰ ਤਾਂ ਸਾਰਾ ਰੱਖਣਾ।
ਮੈਂ ਕਿਹਾ ਕਿਤੇ ਪਥੋੜਾ ਹੀ ਉਹਨਾਂ ਦੀ ਬਾਹਲੀ ਪੂਛ ਹੀ ਹਿਲਾਈ ਜਾਂਦਾ। ਐ ਸਭ ਨਾਲ ਤਾਂ ਨਹੀਂ ਨਾ ਪੈਣਾ ਯਾਰ।
ਆਪਾਂ ਵੀ ਨਹੀਂ ਪਾਇਆ ਬੰਦ ਕੰਜ ਯਾਰ।
ਪੈ ਗਈ ਤੂੰ ਵੀ ਹੁਣ।
ਪੈਣ ਜੋਗੇ ਬੋਤਲ ਦੇ ਲਈ।
ਆਹ ਪੈਕ ਨਾ ਜਾਵਾਂ ਯਾਰ।
ਹੈ?
ਪੈਕ।
ਪਾਇਆ ਕਿ ਲਿਆ?
ਹੈਂ?
ਪਾਇਆ ਕਿ ਲਿਆ?
ਪਈ ਆ ਮੇਰੇ ਕੋਲੇ।
ਕਿੰਨੇ ਕੀ ਆ?
ਬੋਤਲ ਹੀ ਆ ਬਈ, ਸੀਲ ਬੰਦ।
ਹੈ?
ਸੀਲ ਬੰਦ।
ਚੱਕ ਲਿਆ ਫਿਰ ਦੇਖੀ ਜੇ ਤੇਰੇ ਦੀ ਬੰਦ ਕਰਾਂਗੇ।
ਆਹ।
ਤੇਰਾ ਪੈਟ ਬਾਲ ਵੀ ਪੈ ਗਿਆ ਯਾਰ।
ਹੈਂ?
ਤੇਰਾ ਪੈਟ ਬਾਲ ਵੀ ਖਾ ਗਿਆ।
ਆਹ
ਹਾਂ।
ਲੈ ਗੱਟਾ ਨਾ ਲਿਆਵਾਂ ਥੱਲੇ?
ਹੈ?
ਗੱਟਾ।
ਬੱਚਾ ਜਿਹਾ।
ਹੈਂ, ਉਰੇ ਹੋਇਆ, ਉਰੇ ਹੋ ਜਾ, ਮੂੰਹ ਚਿੱਟੇ ਆਈ ਜਾਂਦਾ ਖਸਮਾ।
ਗੱਟੇ ਤੇ ਪਾਉਂ, ਗੱਟੇ ਤੇ ਪਾਉਂ। ਇਹ ਮੁੰਡੇ ਚੱਚੀ ਦੇ ਬਈ ਯਾਰ।
ਮੁੜ ਕੇ ਕੁੱਤਿਆਂ ਵਰਗਾ ਹੋ ਜਾਏਗਾ।
ਹੈਲੋ ਕਰ। ਖਾਣੇ ਕੋਲੇ ਹੈਲੋ ਕਰ ਜਾਵੇ ਇੱਕ ਵਾਰ ਹੈਲੋ।
ਓਏ ਐਂ ਯਾਰ ਕਿਸ ਛਾਇਆ ਹੈ ਮੈਂ ਯਾਰ ਤੂੰ ਗਾਲੇਗਾ।
ਹੈਲੋ ਹੈਲੋ ਕਰ, ਹੈਲੋ ਕਰ।
ਅਰੇ ਅਰੇ ਅਰੇ। ਹਟ ਜਾ ਯਾਰ ਪ੍ਰਾਹੁਣਿਆਂ, ਨਵੀਂ ਬੋਤਲ ਹੈ ਮੇਰੇ ਪਾਸ।
ਜਿਹੜੀ ਰਾਂਝਾ।
ਸੀਲ ਬੰਦ ਹੈ ਬਈ, ਤੂੜੀ ਚ ਨੱਪੀ ਸੀ।
ਰਾਂਝਾ ਸੌ ਰੁਪਇਆ ਪੰਜਾਬ ਤੇ ਪੀ ਦੇ ਹਿਸਾਬ
ਮੈਂ ਨਹੀਂ ਪਤਾ, ਦੇਖ ਲੈ ਆਪਾਂ ਨੂੰ ਤਾਂ ਪੀਣ ਦਾ ਪਤਾ, ਬਾਹਲਾ ਪਹਾੜਾ ਪੂੜਾ ਤਾਂ ਆਉਂਦਾ ਨਹੀਂ ਦੇਖ।
ਕਹਿੰਦੀ ਮੈਂ ਪੈਸੇ ਭੁੱਲ ਯਾਰ।
ਅਰੇ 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 ਭਾਈ।
ਹਾਂ। ਯਾਰ ਲਾ ਗਿਆ,
ਬਹਿ ਜਾ।
ਲਾ ਗਿਆ ਸੀ ਨਾ।
ਕੰਜਰੀਆ ਲੁਕੋ ਕੇ ਕੋਈ ਕਿਸੇ ਨੂੰ ਪਤਾ ਨਾ ਲੱਗ ਜੇ।
ਨਾ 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 ਭੁੱਲ।
ਪਾਣੀ ਫਿਰ ਕਿਵੇਂ ਪੀਵੇਂਗਾ ਹੈ?
ਬੋਲੀ ਕਰਕੇ।
ਕਿਵੇਂ ਖੁੱਲੀ?
ਬੋਲੀ ਕਰਨਾ ਵਿੱਚ ਗਲਾਸ ਦੇ।
ਆ ਪੀ ਲੈ ਯਾਰ। ਹੈਂ ਓਏ।
ਹੂੰ।
ਕਿਹੜਾ ਭਰਾਵਾ ਨਾ ਤੈਨੂੰ ਮੈਂ ਸਹੀ ਗੱਲ ਦੱਸਾਂ, ਮੈਂ ਜਾਂਦਾ ਆਪਣੇ ਇੱਧਰ ਨਾ ਬਸਿਓ ਦੇ ਪਹਿਲੇ ਪਾਸੋਂ ਪਿੰਡ ਨਹੀਂ ਲੰਘਦਾ ਇੱਕ ਚੂਨ ਕਲੋਨੀ?
ਹਾਂ।
ਚੂਨ ਕਲੋਨੀ ਉੱਥੋਂ ਟੱਪਿਆ ਮੈਂ।
ਹਾਂ।
ਤੇ ਉੱਥੇ ਤਾਂ ਭਰਾਵਾ ਪਲਟ ਗਈ ਆਹ ਤੇਰੀ ਭੂੰਡੀ ਦਾਰੂ ਵਾਲੀ ਭੂੰਡੀ।
ਹਾਂ, ਪੀ ਲੋ, ਪੀ ਲੋ, ਪੀ ਲੋ।
ਉਹ ਕੰਜਰ ਦਾ ਹੈ ਫਿਰ।
ਓਏ ਆ ਓਏ।
ਪੀ ਲੋ, ਪੀ ਲੋ, ਪੀ ਲੋ।
ਤੈਨੂੰ ਕਿਆ ਸੁਣਿਆ ਮੁੰਡੇ ਨੂੰ ਟਾਲ ਕੇ ਆ ਤੂੰ।
ਓਏ ਇਹ ਤਾਂ ਉਹ ਆ ਮਖਿਆਲ ਵਾਲੀ ਦਵਾਈ ਆ।
ਪਾਣੀ ਪਾਣੀ ਪੀਣੇ ਸੇ ਦਾ ਪਾਣੀ ਆ ਦੇਖ।
ਹੂੰ, ਉਹ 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 ਕੀ ਹੈ, ਉਹ ਕੀ ਹੈ, ਉਹ ਕੀ ਹੈ?
ਮੁਸ਼ਕ ਸਮਝ ਨਾ ਮੂਵੀ ਨਾ ਬਣਾ ਸੇ ਬਣ ਕੇ ਦੇਖ।
ਹਾਂ, ਇਹ ਤਾਂ ਬਣ ਗਈ, ਕੱਲ ਨੂੰ ਫਰੈਂਚ ਨੂੰ ਦਿਖਾਊ, ਫਰੈਂਚ ਨੂੰ।
ਆਲਾ ਸਰਪੰਚ ਦਾ ਲੈ ਤੂੰ ਆਪ ਕੱਟ ਜੱਟ ਪਰੇ।
ਹਾਂ, ਆ ਕੁੱਤਾ ਗਾਰ ਰੱਖਿਆ ਤੁਸੀਂ ਹੈ?
ਮੁੰਡੇ ਮਾਰੀ ਸਰਪੰਚ ਪੀਣੇ ਆਪ ਦੀ ਕੱਟ ਜਾ ਤੂੰ, ਕੱਟ ਹਜੇ।
ਹੈਲੋ ਕਰ ਮੈਂ। ਹੈਲੋ ਕਰ, ਵੈਰੀ ਗੁੱਡ।
ਨਾ ਨਾ।
ਆਪਾ ਕੁੱਤਾ ਮੈਂ ਲੈ ਕੇ।
ਤੂੰ ਮੂਵੀ ਕੱਟ ਦੇ, ਮੈਂ ਤੈਨੂੰ ਕਹਿਤੀ ਗੱਲ।
ਪ੍ਰਿੰਸ ਸਾਹਿਬ, ਆ ਦੋਨੇ ਬੰਦੇ ਨੇ, ਦੇਖੋ ਜੀ, ਆਹ ਕੁੱਤਾ।
ਸਰਾ ਸਰਾ ਪੁੱਤ ਬਣ ਕੇ ਕੱਟ, ਮੂਵੀ ਕੱਟ। ਕੱਟ ਦੇ ਯਾਰ ਹੈ ਫਿਰ।
ਹੈਲੋ ਕਰ ਤੇ ਛੇੜਾ ਮੈਨੂੰ।
ਪੁੱਤ ਬਣ ਕੇ ਦਿਖਾਈ ਕਹੇ ਜੀ ਬਣ ਗਈ।
ਨਾ ਨਾ, ਇਹ ਤਾਂ ਸਵੇਰੇ ਹੀ ਦੇਖੂ ਹੁਣ, ਇਹ ਤਾਂ ਪੰਚਾਇਤ ਤੇ ਗੱਲ ਹੋਊ।
ਫਿਰ ਅਸੀਂ ਆਪ ਦੀ ਪੀਣੀ ਪੰਚਾਇਤ ਕੀ ਕਰ ਲੂ ਸਾਡਾ?
ਹਾਂ।
ਲੈ ਤੂੰ ਪੈਕ ਲਾ ਜਾ, ਸੰਗਾ ਕੋਈ ਆਪਾਂ ਨੂੰ ਫਿਰ।
ਹੂੰ।
ਹਾਂ।
ਪੀਣੇ ਫਿਰ ਯਾਰ, ਪੀਣੇ ਫਿਰ।
ਚਲੋ ਫਿਰ ਪੀ ਲਓ, ਮੈਨੂੰ ਕੀ, ਪੀ ਲਓ, ਮੈਂ ਤਾਂ ਜਾਣਾ ਫਿਰ, ਮੈਂ ਤਾਂ ਵੀਡੀਓ, ਮੈਂ ਤਾਂ ਮੂਵੀ ਬਣਾ ਲਈ, ਮੈਂ ਤਾਂ ਜਾਣਾ।
ਕਿੱਧਰ ਜਾਣਾ? ਬਣਾ ਲਾ ਫਿਰ, ਠੰਡੀ ਵੀ ਬਣਾ ਲਾ ਸਾਡੇ ਲਈ, ਉਹ ਵੀ ਦਿਖਾ ਜੀ। ਫਿਰ ਕਰ ਜਾ ਤੂੰ ਪਾ ਪੈਕ ਬਣਾ।
ਨਾ ਨਾ।
ਹੋਰ ਯਾਰ ਤੂੰ ਲਾ ਲਿਆ ਫਿਰ ਬਈ।
ਹੂੰ।
ਪੀ ਲਾ ਤੂੰ, ਮੈਂ ਤਾਂ ਬਾਵਾ ਅੱਗੇ।
ਇਹ ਮੈਨੂੰ ਮਨਾ ਕਰੀ ਨਾ, ਕਹਿੰਦਾ ਘੱਟ ਪੀ, ਘਰੇ ਵੀ ਜਾਣਾ।
ਹਾਂ ਸਿਆਣਾ ਬਈ, ਤੇਰੇ ਨਾਲੋਂ ਸਿਆਣਾ ਇਹ।
ਹਾਂ, ਆਪਾਂ ਦੋਨੇ ਕੁੱਤੇ ਹੈ, ਸਿਆਣਾ ਬੰਦਾ।
ਤੂੰ ਹੈ ਬਈ, ਮੈਂ ਤਾਂ ਮੈਂ ਤਾਂ ਘੱਟ ਪੀਣਾ ਬਈ।
ਲੈ। ਹੈਲੋ ਕਰ ਡੋਗੀ। ਅਰੇ ਵੈਰੀ ਗੁੱਡ।
ਰਵਾਇਤ ਇੱਕ ਪੀ ਦੇ ਆ ਯਾਰ।
ਹਾਂ, ਉੱਪਰ ਲੱਕੜ ਦਾ ਬਖਤੌਰ ਯਾਰ ਪੈ ਕੇ ਹੁਣ ਫਿਰ
ਮੈਂ ਤਾਂ ਬਈ ਸਿੱਧਾ ਮੂੰਹ ਜਾਊਂ।
ਲਾ ਲਾ ਮੂੰਹ ਲਾ ਲਾ, ਆਪਾਂ ਨੂੰ ਕੀ ਨਾ ਬਾਹਲਾ ਨਾ ਹੋ ਗਈ ਫਿਰ ਮੈਂ ਨਹੀਂ ਚੱਕ ਕੇ ਲਿਆ ਨਾ ਦੇਖ।
ਹੈਂ, ਚੱਕ ਕੇ ਮੈਂ ਆਪਾਂ ਇੱਥੇ ਪੈ ਜਾਂਗੇ।
ਇੱਥੇ ਪੈਣਾ ਪਊ। ਆਹ ਉਹ ਜਵਾਕ ਜਾ ਕਿੱਧਰ ਟੱਪ ਗਿਆ ਯਾਰ? ਹੈ
ਆ ਲੈ
ਐਂ ਜੇ ਕੀ ਕਰੀ ਜਾਂਦਾ ਯਾਰ।
ਆ। ਤੂੰ ਪੀ ਕੇ ਦੇਖ, ਤੈਨੂੰ ਆਪੇ ਪਤਾ ਲੱਗ ਲੱਗ ਜੂ।
ਨਾ ਬਈ ਆਪਾਂ ਤਾਂ ਦੇਖ ਤੜਕੇ ਪੀਤੀ ਸੀ ਹੱਥ ਨੇ ਕਿ ਹੁਣ ਨਹੀਂ ਪੀਂਦੇ।
ਹੂੰ
ਮੁੜ ਕੇ ਮੈਂ ਆਊਟ ਹੋ ਗਿਆ, ਡਿੱਗ ਜਾਂਗੇ, ਕੀ ਫਾਇਦਾ ਖੱਟਾਂਗੇ ਕੋਈ।
ਹੂੰ
ਜਵਾਕ ਜਾਂ ਹੋਊ ਤਾਂ ਅੱਛੀ ਮੇਰਾ ਸੜਕ ਦਾ ਨਹੀਂ ਪਤਾ ਆ ਗਏ। ਤੂੰ ਇੱਕ ਗੱਲ ਹੈ ਬਖਤੌਰ, ਜਿਵੇਂ ਲਾ ਲਾ ਕਿਸੇ ਦਾ ਦੇਣਾ ਪੰਜ ਚਾਰ ਲੱਖ ਰੁਪਈਆ ਤੇ ਬੰਦਾ, ਹਾਂ ਬੰਦਾ ਦਾਰੂ ਪੀਂਦਾ ਦੇਖ ਪਰਵਾਹ ਨਹੀਂ ਰਹਿੰਦੀ, ਚਾਹੇ ਭੈਣ ਚੋਦਾ ਕਰੋੜ ਦੇਣਾ ਹੋਵੇ ਹਨਾ।
ਟੈਨਸ਼ਨ ਦੂਰ ਆ। ਹੂੰ
ਜਿਹੜਾ ਬੰਦਾ ਪੀਂਦਾ ਨਹੀਂ ਦੇਖ ਉਹ ਝੋਰਿਆਂ 'ਚ ਹੀ- ਝੋਰਿਆਂ ਝੋ- ਨਹੀਂ ਤਾਂ ਛੱਡ ਤੂੰ ਝੋਰਿਆਂ 'ਚ ਹੀ ਮਰ ਜਾਂਦਾ ਕੰਜਰ।
ਉਹਨੂੰ ਰਾਤ ਨੂੰ ਨੀਂਦ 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 ਹੀ ਨਹੀਂ ਆਉਂਦੀ, ਮਰ ਜਾਂਦਾ ਚੁਰਿਆਂ ਚ।
ਤੂੰ ਐਂ ਲਾ ਲਾ ਹੁਣ ਖਾਣਾ ਆਪਾਂ ਮਾੜਾ ਮੋਟਾ ਨਸ਼ਾ, ਮੈਂ ਤੈਨੂੰ ਝੂਠ ਮਾਰੀਏ, ਤੂੰ ਵੀ ਖਾਣਾ ਦੇਖ ਤਾਂ ਇਕੱਠੀ ਪੀਂਦੇ ਆ, ਕੋਈ ਪਰਦੇ ਨਾਲ ਵੀ ਨਸ਼ਾ ਕਰਦਾ ਹੀ ਹੋਏਗਾ, ਕਰਦਾ ਨਹੀਂ ਹੈ ਫਿਰ ਤਾਂ ਵਾ ਇਕੱਠੀ ਆਪਾਂ ਦਾਰੂ ਤੇ ਭੁੱਕੀ ਆ ਇਕੱਲੀ, ਪਰਵਾਹ ਨਹੀਂ ਮੰਨਦੇ ਆਪਾਂ ਦੇਖ।
ਹੂੰ ਨਾ ਨਾ। ਬਸ। ਹਾਂ,
ਮੈਨੂੰ ਲੱਗਦਾ ਹੋਣਾ ਆਪਣੇ ਸਿਰ ਪੰਜ ਦਸ ਲੱਖ ਰੁਪਈਆ ਕਰ ਗਿਆ ਤੇ ਕਿਧਰੇ ਕੀ ਸਮਾਨ ਚੱਕਾ ਟੱਪੀ ਦੱਬੀ ਫਿਰਦੇ ਆ।
ਕਿਤੇ ਚਿਕਨ ਖਾਣੇ ਆ, ਕੜੀ ਪਕੌੜਾ, ਕਾਲੇ ਛੋਲੇ।
ਹੂੰ ਕਾਲੇ ਛੋਲੇ।
ਜਦੋਂ ਕਰਜ਼ਾ ਹੋ ਜਦੋਂ ਬੰਦ ਬੋਲੀ।
ਹਾਂ ਅਰੇ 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 ਬਾਈ ਆ ਫਿਰ ਹੋਇਆ ਨਹੀਂ, ਤੂੰ ਉੱਠ ਗਿਆ, ਹੋਇਆ ਨਹੀਂ ਹੈ।
ਹੈਂ? ਨਾ ਨਾ, ਮੈਂ ਕਿੱਥੋਂ ਤੋਂ ਨਹੀਂ ਗਿਆ। ਮੈਂ ਜ਼ਿੰਦਗੀ
ਕੀ ਨੌਰੇ ਚ ਗੰਦ ਪਾਈ ਜਾਂਦੇ ਤੁਸੀਂ ਦੋਨੇ?
ਹਾਂ ਸਦਾ
ਕੀ ਕਰੀ ਜਾਂਦੇ ਨੌਰੇ ਚ?
ਤੂੰ ਵੀ ਤੂੰ ਵੀ ਪੀਂਦਾ ਹੀ ਆ।
ਨਾ ਨਾ ਲਕੋਲਾ ਲਕੋਲਾ ਮੇਰਾ।
ਤੇ ਤੂੰ ਵੀ ਚਾਚਾ ਕਿੱਧਰ ਆ ਰਿਹਾ? ਇਹ ਤਾਂ ਬਾਪੂ ਹੈ ਹੀ ਇਹ ਹੈ।
ਮੈਂ ਉਹ ਮੈਂ ਤਾਂ ਉਹਲੇ ਚ ਉਹਲੇ ਚਲਾਉਣੇ ਆ ਇਹ ਤਾਂ।
ਨਾ ਨਾ ਸਦਾ ਆਪਾਂ ਨਹੀਂ ਪੀਂਦੇ।
ਹਾਂ, ਇਹ ਤਾਂ ਪਾਣੀ ਦਾ ਗਲਾਸ ਆ।
ਤੇ ਤੈਨੂੰ ਬਾਪੂ ਅਕਲ ਹੀ ਨਹੀਂ।
ਨਾ ਨਾ ਪਾਣੀ ਪਾਣੀ ਸਦਾ ਪਾਣੀ
ਤੇਰੇ ਗੁਰਦੇ ਪਹਿਲਾਂ ਫੇਲ ਨੇ, ਪੀਤੀ ਨਾ ਇੱਥੇ ਲਾਣਾ।
ਪਾਣੀ ਸਦਾ ਪਾਣੀ ਬਈ ਬਖਤੌਰ ਪੀਤਾ ਆਪਾਂ ਤਾਂ ਦੇਖ।
ਹਾਂ,
ਤੂੰ ਵੀ ਚਾਚਾ ਇਹਦੇ ਨਾਲ ਰਲ ਜਾਂਦਾ ਇਸ ਵੇਲੇ।
ਨਾ ਨਾ ਦਾਰੂ ਨੂੰ ਹੱਥ ਹੀ ਨਹੀਂ ਲਾਇਆ।
ਨਾ ਯਾਰ, ਮੈਂ ਕਦੀ ਹੱਥ ਹੀ ਨੀ ਲਾਉਂਦੇ ਯਾਰ।
ਦੱਸੂ ਮੈਂ ਬੀਬੀ ਨੂੰ ਘਰੇ
ਕੀ ਦੱਸੇਗਾ?
ਲੈ,
ਵੀ ਦਾਰੂ ਪੀਤੀ ਜਾਂਦੇ ਸੀ।
ਪੀਤੀ ਨਹੀਂ ਲੱਕੜਾ ਭੈਣ ਚੋਦ ਕਹਿੰਦਾ।
ਤੇ ਆਹ ਕੀ ਹੈ ਬਖਤੌਰ ਕੋਲ?
ਹਾਂ, ਕਿੱਥੇ
ਆਹ ਦੇਖੀ ਚਾਚਾ, ਆਹਾ ਆਹ
ਨਾ ਨਾ ਹੈ ਹੀ ਨਹੀਂ,
ਕਿੱਥੇ ਆ?
ਨਕੋਲੀ ਜਾਂਦਾ ਇੱਧਰ ਨੂੰ।
ਹੈ ਹੀ ਨਹੀਂ।
ਕਿੱਥੇ ਆ ਯਾਰ? ਉਹ ਪਕਾਈ ਮਾਰੀ ਆ
ਨਾ ਨਾ ਹੈ ਹੀ
ਆਹ
ਕੁੱਤੇ ਨੇ।
ਨਹੀਂ।
ਦੇਖ ਬਾਪੂ ਨੂੰ ਫੜਾਤੀ।
ਹੈਂ,
ਕਿੱਥੇ ਫੜਾਤੀ ਲੈ ਡੋਲੇਗਾ ਜਾਂ ਟੁੱਟਾ ਤੇ ਨਵੀਂ ਲਿਆਏ ਔਰ
ਆਹ ਸੀ, ਆਹ ਸੀ, ਆਹ ਸੀ।
ਅਰੇ ਤੂੰ ਲਾਲਾ
ਸਦਾ ਨਹੀਂ ਬੋਲੀ ਦਾ ਦੇਖ ਸਿਆਣੇ ਬੰਦੇ ਨੂੰ।
ਨਹੀਂ ਲੈ
ਲਾਲਾ, ਤੂੰ ਵੀ ਲਾਲਾ ਯਾਰ, ਕਾਣਾ ਯਾਰ, ਕਾਣਾ ਯਾਰ
ਬੋਲੀ ਜਾਂਦਾ।
ਨਾ ਨਾ ਲੱਗ ਜੂ ਭੈਣ ਚੋਦ ਦਾ ਜਵਾਕ।
ਕਰਦਾ।
ਦੱਸੂ ਮੈਂ ਤੇਰੇ ਵੀ ਘਰੇ ਜਾ ਕੇ ਦੱਸੂ।
ਦਸ ਦਸ ਦੀ ਗਿਆ।
ਕੀ ਦੱਸੇਗਾ ਤੂੰ? ਇਹ ਤਾਂ ਅੱਗੇ ਲੇਟੀ ਜਾਂਦਾ ਥੱਲੇ ਕੁੱਤਿਆਂ ਨੂੰ ਮੂੰਹ ਚਟਾਈ ਜਾਂਦਾ।
ਹਾਂ,
ਕਿੱਧਰ ਕੁੱਤਾ ਬੰਨ ਲਿਆ ਤੁਸੀਂ?
ਨਾ ਨਾ ਛੜਾ ਇਹ ਤਾਂ ਨਾ ਨਾ ਛੱਡੀ ਨਾ ਛੜਾ ਯਾਰ ਵੱਧ
ਇਹਨੂੰ ਮੈਂ ਛੱਡਦਾ ਕਾਲੂ ਨੂੰ।
ਨਾ ਓਏ,
ਨੂੰ ਕਿਸੇ ਨੂੰ ਜਰਾ।
ਓਏ ਹੈ ਪਾਗਲ ਬੰਦਾ ਲੈ।
ਇਹ ਯਾਰ ਲੱਤਾਂ ਬਣਾਊ ਨਾ।
ਮੇਰਾ ਕਾਲੂ ਜੀ ਸਾਡੇ।
ਉਹ ਕਿਸੇ ਨੂੰ ਬੱਧੂ ਯਾਰ ਬਖਤੌਰ ਲੱਤ ਕਾਲੂ
ਚੱਲ ਕਾਲੂ।
ਹਾਏ
ਤੜਕੇ ਨੂੰ ਲਾਂਬੇ ਨੂੰ ਥਾਂ ਖੜਾਏਗਾ ਤੂੰ।
ਮੈਂ ਛੱਡਤਾ ਕਾਲੂ ਕਾਲੂ, ਚੱਲ ਕਾਲੂ।
ਹਾਏ।
ਉਹ ਮੇਰਾ ਸਾਲਾ, ਉਰੇ ਆ ਜਾ ਪੁੱਤ, ਕਾਲੂ ਪੁੱਤ।
ਚੱਲ।
ਨਾ ਚਿੱਟਾ ਪੁੱਤ ਵੀ ਨਹੀਂ ਆ ਸਾਲਾ ਕਾਲੂ ਪੁੱਤ ਦਾ।
ਭੱਜ ਗਿਆ ਮੇਰਾ ਸਾਲਿਆ।
ਪੀਤੀ ਇਹਦੇ ਚ ਦਾਰੂ ਆ।
ਨਾ ਨਾ ਪੀਤੀ ਨੀ ਆਪਾਂ, ਨਾ ਨਾ। ਹਾਂ,
ਤੂੰ ਲਾਉਣੀ ਆ ਉਹਦੇ ਚ?
ਨਾ।
ਦੇਖ ਲੈ।
ਜਦ ਮੈਂ ਤਾਂ ਜਾਨਾ ਤੇ ਆਪਦਾ ਟਾਈਮ ਨਾਲ ਪੈ ਜਿਓ।
ਪੈ ਜਾ ਪੈ ਜਾ, ਵਗ ਜਾ ਪੁੱਤ, ਬਹਿ ਜਾ।
ਹਾਂ।
ਮੇਰਾ ਸੜਕ ਰੇ ਕਿੱਧਰੋਂ ਆ ਗਿਆ ਸੀ?
ਹੂੰ, ਪੀਤੀ ਜਾਣੀ ਆ।
ਇਹ ਤਾਂ ਆਪ ਪੀਂਦਾ ਨੇ ਸਵੇਰੇ ਉਹਲੇ ਚ।
ਨਾ ਨਾ, ਇਹ ਨਹੀਂ ਪੀਂਦਾ।
ਲੈ।
ਇਹ ਦੱਸੂ ਜਮਦੂਤ ਜਿਹਾ ਸਾਰਿਆਂ ਨੂੰ।
ਇਹ ਬੈਟਰੀਆਂ ਜੋ ਪਤਾ ਰਾਤ ਨੂੰ।
ਅੱਛਾ ਜੀ।
ਤੇ ਹੋਰ।
ਤੈਨੂੰ ਪਤਾ ਹੈ।
ਲੈ ਮੇਰੇ ਨਾਲ ਖੇਡਦਾ ਪਲਦਾ ਮੇਰੇ ਨਾਲ ਹੀ ਆ।
ਕੰਜਰ ਦਾ ਦੋ ਬੈਟਰੀਆਂ ਆਪਾਂ ਲਈਏ ਖੇਤ ਖੂਤ ਜਾਣ ਨੂੰ ਔਖੇ ਨਾ।
ਉਹ ਬੈਟਰੀਆਂ ਨਹੀਂ, ਦੂਜੀਆਂ।
ਹੋਰ।